ਚੁੱਕੇ ਆ ਕਹਿੰਦੇ। ਹੁਣ ਅੱਗੇ ਦਾ ਰਸਤਾ ਕਿੱਧਰ ਗਵਾਚ ਗਿਆ ਮੇਰੇ ਹਿਸਾਬ ਨਾਲ। ਇਹ ਤਾਂ ਬਾਈ ਵਾਕਈ ਉਲਝਣ ਵਾਲਾ ਕੰਮ ਆ, ਹੁਣ ਕਿੱਧਰ ਲੰਘਣਾ ਹੈਂ? ਕਿੱਧਰ ਕੋ ਜਾਣੇ ਕਰੇ, ਕਿੱਧਰ ਨੂੰ ਜਾਣਾ? हेलो गाइस, ये जंगल है और नॉट जंगल में मंगल। हम इसमें गुमशुदा हो चुके हैं। किधर को जाने का रे भैया? ਬਾ ਕੋਈ ਜਾਨਵਰ ਨਾ ਕੋਈ ਨਿਕਲ ਆਵੇ। ਇਹ ਸ- ਬ- ਇੱਕ ਚੀਜ਼ ਆ, ਅੱਜ ਹਵਾ ਚੱਲੀ ਜਾਂਦੀ ਕਰਕੇ ਨਾ ਤੇ ਗਰਮੀ ਨਹੀਂ ਲੱਗ ਰਹੀ ਜਮੇ, ਵੈਦਰ ਵੀ ਸਹੀ ਹੈਗਾ ਤੇ ਅੱਜ ਨਜ਼ਾਰਾ ਆਊਗਾ ਇਹਨੂੰ ਦੇਖਣ ਦਾ। ਇਹ ਆਪਣੇ ਨਾ ਅਹ, ਜਾੜ ਦੇ ਨੇੜੇ ਹੀ ਆ ਇੱਧਰ ਜਮਾ, ਘਰਾਂ ਤੋਂ ਸਾਰੀ ਪੰਜ ਦਸ ਮਿੰਟਾਂ ਦੀ ਡਰਾਈਵ ਤੇ ਆ। ਇਹਦਾ ਨਾਂ ਖਣੀ ਕੀ, ਲਿਟਲ ਮਾਊਂਟੇਨ। ਆਹ ਕੀ ਓਏ? ਕਿੱਧਰ ਰਹਿ ਗਏ? ਉਹ ਤੇਰੇ ਪਿੱਛੇ। ਇਹ ਤਾਂ ਰਸਤਾ ਹੀ ਗਵਾਚ ਕੇ ਕਿੱਧਰ ਜਾਣਾ?